ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਨਾ ਇੱਕ ਸਵਾਲ ਚੱਲਦਾ ਕਿ ਆਪਾਂ ਇਹ ਨੋਰਮਲ ਚੀਜ਼ਾਂ ਖਾ ਕੇ ਯੰਗ ਰਹਿ ਸਕਦੇ ਹਾਂ, ਜਵਾਨ ਰਹਿ ਸਕਦੇ ਹਾਂ? ਤਾਂ ਬਿਲਕੁਲ ਡੈਫੀਨੇਟਲੀ ਤੁਸੀਂ ਰਹਿ ਸਕਦੇ ਹੋ। ਆਹ ਦੇਖੋ, ਆਹ ਗੁਰਲੀਨ ਚੋਪੜਾ ਜਿਹੜੀ ਆ ਪੰਤਾਲੀਆਂ ਸਾਲਾਂ ਦੀ ਏਜ ਦੇ ਵਿੱਚ, ਜੋ ਕਿ ਰੀਸੈਂਟਲੀ ਇਹਨੇ ਹੁਣ ਆਪਣੀ ਮੈਰਿਜ ਕਰਵਾਈ ਹੈ, ਵਿਆਹ ਕਰਵਾਇਆ ਵਾ। ਕੋਈ ਇਹਨੂੰ ਦੇਖ ਕੇ ਕਹਿ ਦੂਗਾ ਕਿ ਪੰਤਾਲੀਆਂ ਸਾਲਾਂ ਦੀ? ਦੂਸਰੀ Neeru Bajwa, ਜਿਹਦੇ ਕਿ ਤਿੰਨ ਬੇਟੀਆਂ ਵੀ ਆ ਅਤੇ ਆਪਣੇ ਆਪ ਨੂੰ ਕਿੰਨਾ ਸਟਾਈਲਿਸ਼ ਦਿਖਾਉਂਦੀ ਆ, ਤੇ ਇਹਦੀ ਏਜ ਵੀ ਪੰਤਾਲੀ ਸਾਲ ਤੋਂ ਉੱਪਰ ਹੀ ਹੋ ਗਈ ਆ। ਤਾਂ ਇਹਨਾਂ ਵਰਗੇ ਹੋਰ ਵੀ ਬਹੁਤ ਐਕਟਰ ਆ ਜੋ ਕਿ ਆਪਣੀ ਡਾਈਟ ਦਾ ਮੇਨ ਅਤੇ ਖਾਸ ਧਿਆਨ ਰੱਖਦੇ ਨੇ। ਜੇਕਰ ਇਹਨਾਂ ਦੀ ਡਾਈਟ ਪੁੱਛੀਏ ਨਾ, ਸਿਰਫ ਘਰ ਦੀ ਹੀ ਡਾਈਟ ਫੋਲੋ ਕਰਦੇ, ਨੈਚੁਰਲ ਚੀਜ਼ਾਂ ਤੇ ਜ਼ਿਆਦਾ ਫੋਕਸ ਕਰਦੇ ਆ। ਤਾਂ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਗੇ। ਤੇ ਅੱਜ ਤੁਹਾਨੂੰ ਮੈਂ ਘਰ ਦੀ ਇੱਕ ਬਹੁਤ ਹੀ ਵਧੀਆ ਟੇਸਟੀ ਜਿਹੀ ਰੈਸਿਪੀ ਬਣਾਉਣਾ ਫਿਰ ਸਿਖਾਵਾਂਗੀ, ਜੋ ਕਿ ਆਪਣੀ ਸਕਿਨ ਵਾਸਤੇ, ਆਪਣੇ ਵਾਲਾਂ ਵਾਸਤੇ, ਆਪਣੀ ਹੈਲਥ ਵਾਸਤੇ ਬਹੁਤ ਹੀ ਟੇਸਟੀ ਅਤੇ ਵਧੀਆ ਹੈ। ਜੋ ਵੀ ਸੀਜ਼ਨਲ ਫਰੂਟ ਆਉਂਦੇ ਆ, ਉਹਨਾਂ ਨੂੰ ਹਰ ਇੱਕ ਤਰੀਕੇ ਨਾਲ ਆਪਾਂ ਨੂੰ ਯੂਜ਼ ਕਰਨਾ ਚਾਹੀਦਾ ਵਾ। ਸਰਦੀਆਂ ਦੇ ਵਿੱਚ ਫਰੈਸ਼ ਫਰੈਸ਼ ਗਾਜਰ, ਆਮਲਾ, ਬੀਟ ਰੂਟ ਸਭ ਕੁਛ ਆ ਰਿਹਾ ਵਾ, ਤੇ ਇਹਦੇ ਨਾਲ ਆਪਾਂ ਬਹੁਤ ਹੀ ਵਧੀਆ ਇੱਕ ਚੀਜ਼ ਬਣਾ ਕੇ ਤਿਆਰ ਕਰਾਂਗੇ। ਤਾਂ ਸਭ ਤੋਂ ਪਹਿਲਾਂ ਮੀਡੀਅਮ ਸਾਈਜ਼ ਦੀਆਂ ਮੈਂ ਤਿੰਨ ਗਾਜਰਾਂ ਲਈਆਂ ਸੀ, ਸੱਤ ਅੱਠ ਔਲੇ ਲਏ ਸੀ ਤੇ ਇੱਕ ਮੈਂ ਬੀਟ ਰੂਟ ਲਈ ਸੀ, ਤੇ ਇਹਨਾਂ ਸਾਰਿਆਂ ਨੂੰ ਮੈਂ ਸਟੀਮ ਕੀਤਾ ਸੀ। ਤੇ ਇਹ ਤਾਂ ਤੁਸੀਂ ਕਰ ਹੀ ਸਕਦੇ ਹੋ, ਹਨਾ। ਉਸ ਤੋਂ ਬਾਅਦ ਤੁਸੀਂ ਸਿੱਧਾ ਪਾ ਦਿਓ, ਮਾੜਾ ਜਿਹਾ ਠੰਡਾ ਹੋਣ ਦਿਓ, ਜ਼ਿਆਦਾ ਵੀ ਮਤਲਬ ਕਿ ਠੰਡਾ ਨਾ ਹੋਣ ਦਿਓ, ਕੋਸਾ ਕੋਸੇ ਨੂੰ ਪਾ ਦਿਓ ਮਿਕਸੀ ਜਾਲ ਦੇ ਵਿੱਚ। ਤੇ ਇਹਨੂੰ ਨਾ ਥੋੜ੍ਹੀ ਜਿਹੀ ਮਤਲਬ ਕਿ ਪੀਸਣ ਦੇ ਵਿੱਚ ਨਾ ਪ੍ਰੋਬਲਮ ਆ ਰਹੀ ਸੀ, ਤੇ ਮੈਂ ਜਿਹੜੀ ਮਿਸ਼ਰੀ ਮਤਲਬ ਕਿ ਪਾਊਡਰ ਬਣਾ ਕੇ ਰੱਖਿਆ ਸੀ ਇੱਦਾਂ ਖੜੀ ਮਿਸ਼ਰੀ ਦਾ, ਤੇ ਤੁਸੀਂ ਮਤਲਬ ਕਿ ਪਾਊਡਰ ਬਣਾ ਕੇ ਰੱਖ ਸਕਦੇ ਹੋ। ਮੈਂ ਜ਼ਿਆਦਾ ਮਿਸ਼ਰੀ ਵਰਤਦੀ ਹਾਂ, ਜੇਕਰ ਤੁਸੀਂ ਚੀਨੀ ਵਰਤਦੇ ਹੋ ਤਾਂ ਚੀਨੀ ਵੀ ਲੈ ਸਕਦੇ ਹੋ। ਪਾ ਕੇ ਤਾਂ ਤੁਸੀਂ ਚੰਗੀ ਤਰ੍ਹਾਂ ਉਹਨੂੰ ਮਤਲਬ ਕਿ ਮਿਕਸ ਕਰ ਲਿਓ, ਉਹ ਨਾ ਪਾਣੀ ਜਿਹਾ ਛੱਡ ਜਾਂਦੀ ਆ ਤੇ ਵਧੀਆ ਮਤਲਬ ਕਿ ਪੀਸ ਵਧੀਆ ਜਾਂਦੀ ਆ, ਵਧੀਆ ਹੋ ਜਾਂਦੀ ਆ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਜੇ, ਤੇ ਬਾਕੀ ਖੱਟਾ ਇਹ ਆਪੇ ਹੀ ਹੋ ਜਾਂਦਾ, ਕਿਉਂਕਿ ਔਲੇ ਬਹੁਤ ਖੱਟੇ ਹੁੰਦੇ ਆ, ਤੇ ਇਸ ਕਰਕੇ ਖੱਟਾ ਮਿੱਠਾ ਬਹੁਤ ਟੇਸਟੀ ਬਣਦਾ ਵਾ। ਤੇ ਇੱਕ ਉਸ ਤੋਂ ਬਾਅਦ ਫਿਰ ਤੁਸੀਂ ਇੱਕ ਭਾਰੇ ਜਿਹੇ ਤਲੇ ਵਾਲਾ ਕੁਛ ਵੀ ਰੱਖ ਲਿਓ, ਜੋ ਵੀ ਤੁਹਾਡੇ ਕੋਲ ਹੈ, ਫਰਾਈ ਪੈਨ ਹੈ ਜਾਂ ਹੋਰ ਵੀ ਚੀਜ਼ ਜੋ ਵੀ ਹੈਗਾ ਤੁਸੀਂ ਰੱਖ ਲਿਓ। ਉਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਇਓ। ਦੇਸੀ ਘਿਓ ਪਾਉਣ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਪਾ ਲਿਓ ਜਿਹੜਾ ਤੁਸੀਂ ਪਿਓਰੀ ਬਣਾਈ ਸੀ ਨਾ ਸਾਰੀਆਂ ਚੀਜ਼ਾਂ ਦੀ ਇਕੱਠੀ ਕਰਕੇ ਮਿਕਸੀ ਦੇ ਵਿੱਚ, ਉਹ ਤੁਸੀਂ ਇਹਦੇ ਵਿੱਚ ਐਡ ਕਰ ਲਿਓ। ਤੇ ਚੰਗੀ ਤਰ੍ਹਾਂ ਇਹਨੂੰ ਨਾ ਜਿਹੜਾ ਇਹਦਾ ਪਾਣੀ ਜਿਹਾ ਨਾ ਸਿੱਲ ਸਿੱਲ ਜਿਹਾ, ਤੇ ਬਿਲਕੁਲ ਵੀ ਪਾਣੀ ਨਹੀਂ ਇਹਨੂੰ ਛੁਆਉਣਾ ਤੇ ਨਾ ਹੀ ਪਾਣੀ ਦੇ ਵਿੱਚ ਉਬਾਲਣੇ ਆ, ਓਨਲੀ ਸਟੀਮ ਕਰਨੇ ਆ ਆਪਾਂ। ਤੇ ਉਸ ਤੋਂ ਬਾਅਦ ਮੈਂ ਵਿੱਚ ਪਾਇਆ ਇੱਕ ਚਾਟ ਮਸਾਲੇ ਦਾ ਚਮਚਾ ਤੇ ਇੱਕ ਕਾਲੇ ਲੂਣ ਦਾ ਚਮਚਾ ਪਾਇਆ ਤੇ ਅੱਧਾ ਕੁ ਚਮਚਾ ਮੈਂ ਪਾਇਆ ਸਿੰਪਲ ਚਿੱਟਾ ਲੂਣ ਪਾਇਆ ਜੇ। ਤਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਨਾ ਤੁਸੀਂ ਕੋਰਨਫਲੋਰ ਪਾਇਓ ਜੇ ਇਹਨੂੰ ਡਾਰਕ ਕਰਨ ਵਾਸਤੇ। ਪਹਿਲਾਂ ਤਾਂ ਤੁਸੀਂ ਚੰਗੀ ਤਰ੍ਹਾਂ ਉਹਦਾ ਸੇਕਾ ਲਵਾ ਲਿਓ, ਉਹਦਾ ਪਾਣੀ ਜਿਹਾ ਜਿਹੜਾ ਸਿਪ ਸਿਪ ਕਰੂਗਾ ਚੀਨੀ ਦਾ ਜਿਹੜਾ ਹੋਊਗਾ, ਤੇ ਉਹਨੂੰ ਚੰਗੀ ਤਰ੍ਹਾਂ ਸੁਕਾ ਲਿਓ। ਤੇ ਉਸ ਤੋਂ ਬਾਅਦ ਨਾ ਇਹਨੂੰ ਜਿੰਨਾ ਕੁ ਤੁਹਾਡਾ ਬੈਟਰ ਆ ਉਸੇ ਹਿਸਾਬ ਨਾਲ, ਮਤਲਬ ਕਿ ਜੇ ਵੱਧ ਹੋਊਗਾ ਤਾਂ ਕੋਰਨਫਲੋਰ ਵੱਧ ਲੱਗੂਗਾ ਦੋ ਚਾਰ ਚਮਚੇ, ਤੇ ਜੇਕਰ ਇੱਕ ਕੌਲੀ ਕੁ ਬੈਟਰ ਆ ਤਾਂ ਫਿਰ ਤੇ ਤੁਹਾਡੇ ਦੋ ਚਮਚੇ ਜਾਂ ਹੱਦ ਤੋਂ ਤਿੰਨ ਚਮਚੇ ਲੱਗਣਗੇ। ਸਿਰਫ ਆਪਾਂ ਇਹਨਾਂ ਨੂੰ ਗਾੜਾ ਕਰਨ ਵਾਸਤੇ ਯੂਜ਼ ਕਰਨਾ ਵਾ, ਇੱਕ ਥਿੱਕ ਜਿਹਾ ਬੈਟਰ ਆਪਾਂ ਇਹਦਾ ਤਿਆਰ ਕਰਨਾ ਬਣਾ ਕੇ। ਜੇਕਰ ਤੁਸੀਂ ਕੈਂਡੀ ਬਣਾਉਣੀ ਆ ਤੇ ਹੋਰ ਵੀ ਜ਼ਿਆਦਾ ਥਿੱਕ ਕਰਿਓ ਜੀ।
ਤਾਂ ਬਾਅਦ 'ਚ ਤੁਸੀਂ ਇੱਕ ਬਟਰ ਪੇਪਰ ਲੈ ਲਿਓ ਕਿਸੇ ਵੀ ਚੀਜ਼ ਦੇ ਵਿੱਚ ਤੇ ਉਹਦੇ ਵਿੱਚ ਤੁਸੀਂ ਕੱਢ ਦਿਓ। ਜੇਕਰ ਬਟਰ ਪੇਪਰ ਨਹੀਂ ਵੀ ਹੈਗੀ, ਤੁਸੀਂ ਨੋਰਮਲੀ ਉੱਦਾਂ ਵੀ ਕਿਸੇ ਵੀ ਚੀਜ਼ ਦੇ ਵਿੱਚ ਕੱਢ ਸਕਦੇ ਜੀ। ਇਹਨੂੰ ਜੈਮ ਤਰੀਕੇ ਨਾਲ ਖਾ ਵੀ ਸਕਦੇ ਤੇ ਜੇਕਰ ਮਤਲਬ ਕਿ ਤੁਸੀਂ ਇਹਦੀ ਕੈਂਡੀ ਬਣਾਉਣੀ ਆ ਤਾਂ ਤੁਸੀਂ ਇਹਨੂੰ ਹੋਰ ਜ਼ਿਆਦਾ ਥਿੱਕ ਕਰਨਾ ਵਾ। ਜੇਕਰ ਤੁਸੀਂ ਨੋਰਮਲ ਜੈਮ ਵਾਂਗੂ ਰੱਖਣਾ, ਮੇਰੇ ਬੱਚੇ ਤਾਂ ਜ਼ਿਆਦਾ ਜੈਮ ਮਤਲਬ ਕਿ ਰੋਟੀ ਦੇ ਉੱਪਰ ਲਾ ਕੇ ਖਾਂਦੇ ਆ ਤੇ ਉੱਦਾਂ ਪਸੰਦ ਕਰਦੇ ਆ। ਕੈਂਡੀ ਕੁੰਡੀ ਮੈਂ ਘੱਟ ਹੀ ਬਣਾ ਕੇ ਖੁਸ਼ ਆ ਤੇ ਮੈਂ ਉਸ ਤਰੀਕੇ ਨਾਲ ਦਿੰਦੀ। ਤੇ ਫਿਰ ਨਾ ਮੈਂ ਰਾਤ ਓਵਰਨਾਈਟ ਮਤਲਬ ਕਿ ਇਹਨੂੰ ਰੱਖ ਛੱਡਿਆ ਸੀ ਫਰਿੱਜ ਦੇ ਵਿੱਚ। ਆਹ ਦੇਖੋ ਕਿੱਡਾ ਸੋਹਣਾ ਥਿੱਕ ਜਿਹਾ ਬਣ ਗਿਆ, ਜਿੱਦਾਂ ਆਪਾਂ ਜੈਮ ਨਹੀਂ ਲੈ ਕੇ ਆਉਂਦੇ ਬਾਜ਼ਾਰ ਦੇ ਵਿੱਚ, ਉਸ ਤਰੀਕੇ ਨਾਲ। ਤੇ ਇਹਨੂੰ ਖਾ ਕੇ ਦੇਖਿਓ, ਬਹੁਤ ਹੀ ਖੱਟਾ ਮਿੱਠਾ, ਬਹੁਤ ਹੀ ਸਵਾਦ। ਬਾਕੀ ਇਹਦੀ ਸ਼ੈਲਫ ਲਾਈਫ ਇੱਕ ਮਹੀਨੇ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਫਰਿੱਜ ਦੇ ਵਿੱਚ ਲਾ ਛੱਡਿਓ ਤੇ ਤੁਸੀਂ ਵੀ ਇੰਜੋਏ ਕਰੋ, ਆਪਣੇ ਬੱਚਿਆਂ ਨੂੰ ਖਵਾਓ। ਤੇ ਬਾਕੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।